ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਅਸੀਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਹਾਂ ਕਿ ਅੱਜ ਪੰਥ ਦਾ ਜਿਹੜਾ ਉਹ ਵੱਡਾ ਮੋਰਚਾ ਲੱਗਾ ਹੈ। ਮੈਂ ਵੱਡਾ ਇਸ ਕਰਕੇ ਕਹਿ ਰਿਹਾ ਹਾਂ ਕਿ ਸਭ ਤੋਂ ਵੱਧ ਜਿਹੜਾ ਪੰਥ ਅਤੇ ਪੰਜਾਬ ਵਾਸਤੇ ਦੁੱਖ ਦੀ ਗੱਲ ਸੀ ਕਿ ਨਾ ਤਾਂ ਭਾਰਤ ਦੇ ਵਿੱਚ ਬਾਈਬਲ ਦੀ, ਨਾ ਗੀਤਾ ਦੀ ਤੇ ਨਾ ਕੁਰਾਨ ਦੀ, ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੁੰਦੀ। ਪਰ ਪੰਥ ਤੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨੂੰ ਟਾਰਗੇਟ ਕੀਤਾ ਜਾਂਦਾ ਸੀ ਗਿਣ ਮਿੱਥ ਕੇ। ਔਰ ਅੱਜ ਸਾਰਾ ਹੀ ਸਮੁੱਚਾ ਪੰਥ ਇਸ ਗੱਲ ਦੇ ਵਿੱਚ 15 ਤੋਂ ਲੈ ਕੇ ਚਿੰਤਾ ਦੇ ਵਿੱਚ ਸੀ ਵੀ ਕਦੋਂ ਕੋਈ ਇਹੋ ਜਿਹਾ ਕਾਨੂੰਨ ਬਣੇ, ਕੋਈ ਸਰਕਾਰ ਧਿਆਨ ਦੇਵੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬੇਅਦਬੀ ਨਾ ਹੋਵੇ। ਪਰ ਉਹ ਸਰਕਾਰਾਂ ਵੇਸਲੀਆਂ ਰਹੀਆਂ, ਸਾਡੇ ਲੀਡਰ ਵੇਸਲੇ ਰਹੇ, ਸਾਰਾ ਕੁਝ, ਕਿਉਂਕਿ ਅੱਖੀਂ ਵੇਂਹਦੇ ਰਹੇ, ਧਰਨੇ ਮੁਜ਼ਾਹਰੇ ਕਈ ਕੁਝ ਕਰਦੇ ਰਹੇ ਆ, ਪਰ ਉਹ ਗੱਲ ਸਿਰੇ ਨਹੀਂ ਚੜ੍ਹੀ ਸੀ। ਇੱਕ ਅਣਖੀ ਬੰਦਾ ਭਾਈ ਗੁਰਜੀਤ ਸਿੰਘ ਜੀ, ਜਿਨ੍ਹਾਂ ਦੀ ਮੈਂ ਮਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹੋ ਜਿਹੇ ਮਰਦ ਨੂੰ ਜਨਮ ਦਿੱਤਾ, ਜਿਹੜਾ ਆ 15ਵਾਂ ਮਹੀਨਾ ਲੱਗ ਗਿਆ ਹੈ, 14 ਮਹੀਨੇ ਪੂਰੇ ਹੋ ਗਏ ਆ, ਤੇ ਉਹ ਸਮਾਣੇ ਦੇ ਟਾਵਰ ਦੇ ਉੱਤੇ 400 ਫੁੱਟ ਉੱਚਾ ਬੈਠਾ ਹੈ। ਤੇ ਮੈਂ ਜਿੱਦਣ ਫੇਸਬੁੱਕ ਤੇ ਭਾਈ ਗੁਰਜੀਤ ਸਿੰਘ ਜੀ ਦੇ ਨਾਲ ਗੱਲ ਕਰਦਾ ਸੀ ਤੇ ਮੈਂ ਪੁੱਛਿਆ, ਮੈਂ ਕਿਹਾ, ਲਾਗੇ ਕੋਈ ਰੇਲ ਗੱਡੀ ਲੰਘ ਰਹੀ ਹੈ, ਆਵਾਜ਼ ਆ ਰਹੀ ਹੈ? ਕਹਿੰਦੇ, ਨਹੀਂ, ਇਹ ਟਾਵਰ ਹਿੱਲ ਰਿਹਾ ਹੈ ਤੇ ਹਵਾ ਦੇ ਨਾਲ ਬਹੁਤ ਜ਼ਿਆਦਾ ਹਵਾ ਤੇਜ਼ ਵਗ ਰਹੀ ਹੈ ਤੇ ਠੰਡ ਵੀ ਬਹੁਤ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਰਜਾਈਆਂ ਦੇ ਵਿੱਚ ਬੈਠ ਕੇ ਫੇਸਬੁੱਕਾਂ ਤੇ ਕਿਸੇ ਨੂੰ ਕੁਛ ਲਿਖ ਕੇ, ਕਿਸੇ ਨੂੰ ਕੁਛ ਲਿਖ ਕੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨਹੀਂ ਬਣਿਆ ਜਾਂਦਾ। ਸਤਿਕਾਰਯੋਗ ਖਾਲਸਾ ਜੀ, ਅੱਜ ਸਾਨੂੰ ਲੋੜ ਹੈ ਕਿ ਅਸੀਂ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਥ ਦਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਤੇ ਜਿਹਦੇ ਵਾਸਤੇ ਅੱਜ ਭਾਈ ਗੁਰਜੀਤ ਸਿੰਘ ਜੀ ਟਾਵਰ ਦੇ ਉੱਤੇ ਬੈਠੇ ਆ। ਤੇ ਮੈਂ ਅੱਜ ਉਸੇ ਜਗ੍ਹਾ ਤੇ ਸਮਾਣੇ ਦੇ ਵਿੱਚ ਆਪਣੇ ਵੀਰਾਂ ਦੇ ਨਾਲ, ਔਲਖ ਸਾਹਿਬ ਨਾਲ, ਬਾਬਾ ਜੀ ਨਾਲ, ਸਤਨਾਮ ਸਿੰਘ ਜੀ ਸਾਡੇ ਨਾਲ, ਕਸ਼ਮੀਰੀ ਸਾਹਿਬ ਜੀ, ਬਚੜੇ ਸਾਹਿਬ, ਸ਼ੇਰੋਂ ਸਾਹਿਬ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਇੱਕ ਇੱਕ ਪੁਆਇੰਟ ਔਲਖ ਸਾਹਿਬ ਨੇ ਸਰਕਾਰ ਦੇ ਕੰਨਾਂ ਦੇ ਵਿੱਚ ਪਾਇਆ ਕਿ ਬੇਸ਼ੱਕ ਤੁਸੀਂ ਐਮਐਲਏ ਬਣ ਗਏ ਹੋ, ਮੁੱਖ ਮੰਤਰੀ ਬਣ ਗਏ ਹੋ, ਤੁਹਾਨੂੰ ਲੋਕਾਂ ਨੇ ਜਿਤਾਤਾ ਬਾਦਲ ਤੇ ਕੈਪਟਨ ਸਾਹਿਬ ਦੇ ਵਿਰੋਧ ਦੇ ਵਿੱਚ, ਪਰ ਤੁਹਾਨੂੰ ਇਸ ਗੱਲ ਤੇ ਚਿੰਤਾ ਕਰਨੀ ਪੈਣੀ ਹੈ ਕਿ ਸਾਡੀ ਮੰਗ ਜਾਇਜ਼ ਹੈ ਕਿ ਨਜਾਇਜ਼ ਹੈ। ਇਹਨਾਂ ਨੇ ਇਹ ਗੱਲ ਉਹਨਾਂ ਦੇ ਕੰਨ ਦੇ ਵਿੱਚ ਪਾਈ ਚੰਗੀ ਤਰ੍ਹਾਂ ਘੋਲ ਕੇ, ਤੇ ਸਰਕਾਰ ਨੇ ਚਿੰਤਾ ਕੀਤੀ ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਦੇ ਸੰਘਰਸ਼ ਨੂੰ ਬੂਰ ਪਊਗਾ, ਇਹ ਕਾਨੂੰਨ ਬਣੂਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਦੋਖੀਆਂ ਨੂੰ ਸਜ਼ਾ ਮਿਲੂਗੀ।
ਮੈਂ ਅੱਜ ਸਮਾਣੇ ਆਇਆ, ਮੈਂ ਚਾਹੁੰਦਾ ਕਿ ਪੰਥ ਸਾਰਾ ਇਸ ਮੁੱਦੇ ਨੂੰ ਆਪਣਾ ਵੱਡਾ ਮੁੱਦਾ ਸਮਝ ਕੇ, ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਤਾਂ ਕੁਝ ਵੀ ਨਹੀਂ ਹੈ, ਤੇ ਜਿਹਦੇ ਬਾਪ ਨੂੰ ਕੋਈ ਦਾੜ੍ਹੀ ਤੋਂ ਤੇ ਕੇਸਾਂ ਤੋਂ ਫੜ ਕੇ ਧੂਹ ਕੇ ਗਲੀਆਂ ਤੇ ਨਾਲੀਆਂ ਦੇ ਵਿੱਚ ਖਿਲਾਰ ਦੇ, ਤੇ ਉਹ ਬੱਚਾ ਜਿਹੜਾ ਵਾ ਉਹ ਫਿਰ ਵੀ ਕੁੰਭਕਰਨ ਦੀ ਨੀਂਦ ਘਰੇ ਸੁੱਤਾ ਰਵੇ, ਤੇ ਮੇਰੇ ਖਿਆਲ ਉਸ ਤੋਂ ਵੱਡੀ ਬੁਜ਼ਦਿਲੀ ਕੋਈ ਨਹੀਂ ਹੁੰਦੀ। ਤੇ ਅੱਜ ਆਪਾਂ ਤਕੜੇ ਹੋ ਕੇ ਆਪਣੇ ਪਿਓ ਦੀ ਬੇਅਦਬੀ ਦਾ ਕਾਨੂੰਨ ਬਣਾਉਣ ਵਾਸਤੇ ਇੱਥੇ ਆਪਾਂ ਸਾਰੇ ਜਣੇ ਇਕੱਤਰ ਹੋਈਏ, ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ। ਤੇ ਮੈਂ ਪੰਥ ਦੇ ਵਿੱਚ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਤਨ ਮਨ ਧਨ ਨਾਲ, ਭਾਵੇਂ ਅੱਜ ਤੱਕ ਭਾਈ ਗੁਰਜੀਤ ਸਿੰਘ ਨੇ ਕਦੀ ਕਿਸੇ ਤੋਂ ਰੁਪਈਆ ਨਹੀਂ ਮੰਗਿਆ ਤੇ ਨਾ ਹੀ ਕਿਸੇ ਨੇ ਰੁਪਈਆ ਕਦੀ ਦਿੱਤਾ ਹੈ, ਪਰ ਉਹਨਾਂ ਨੂੰ ਪੈਸਿਆਂ ਦੀ ਲੋੜ ਨਹੀਂ, ਉਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ ਤੁਸੀਂ ਵੱਧ ਚੜ੍ਹ ਕੇ 1 ਤਰੀਕ ਨੂੰ ਇੱਥੋਂ ਇੱਕ ਮਾਰਚ, ਪੈਦਲ ਮਾਰਚ ਜਾਣਾ ਹੈ ਦਰਬਾਰ ਸਾਹਿਬ ਨੂੰ। ਤੇ ਦਰਬਾਰ ਸਾਹਿਬ ਨੂੰ ਜਿਹੜਾ ਮਾਰਚ ਚੱਲਣਾ ਹੈ, ਉਹ 1 ਤਰੀਕ ਨੂੰ ਇੱਥੇ ਸਵੇਰੇ ਰਵਾਨਾ ਹੋਣਾ ਹੈ। ਤੇ ਤੁਸੀਂ ਇੱਥੇ ਵੱਡੀ ਗਿਣਤੀ ਚ ਆਓ ਤੇ ਇੱਥੋਂ ਆਣ ਕੇ ਆਪਾਂ ਇਹ ਸਿੱਧ ਕਰੀਏ ਕਿ ਪੰਥ ਜੀਂਦਾ ਹੈ ਤੇ ਗੁਰੂ ਸਾਹਿਬ ਦੇ ਸੁਪੁੱਤਰ ਜੀਂਦੇ ਆ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਕਿਹਾ ਸੀ, ਕਿਆ ਹੁਆ ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਹਜ਼ਾਰਾਂ ਜਿਹੜੇ ਆ ਉਹ ਇੱਥੇ ਇਕੱਤਰ ਹੋਣ ਤੇ ਆਪਣੇ ਗੁਰੂ ਦੀ ਹੋਈ ਬੇਅਦਬੀ ਦਾ ਬਦਲਾ ਤੇ ਕਾਨੂੰਨ ਬਣਾਉਣ ਵਾਸਤੇ ਸ੍ਰੀ ਦਰਬਾਰ ਸਾਹਿਬ ਨੂੰ ਚਾਲੇ ਪਾਉਣ। ਤੇ ਮੈਂ ਫੇਰ ਇੱਥੋਂ ਦੀ ਮੈਨੇਜਮੈਂਟ ਦਾ, ਇੱਥੋਂ ਦੀ ਕਮੇਟੀ ਦਾ, ਇੱਥੋਂ ਦੇ ਸਾਰੇ ਸਾਡੇ ਸੱਜਣਾਂ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਵੀਰ ਬੈਠੇ ਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਸਭ ਤੋਂ ਵੱਧ ਧੰਨਵਾਦ ਕਰਦਾ ਹਾਂ ਜਿਹੜੀ ਮਾਂ ਨੇ ਭਾਈ ਗੁਰਜੀਤ ਸਿੰਘ ਨੂੰ ਜਨਮ ਦਿੱਤਾ ਹੈ, ਕਿਉਂਕਿ ਉਹ ਮਾਂ ਦੀ ਕੁੱਖ ਪਵਿੱਤਰ ਹੈ। ਜਿਹੜਾ ਬੰਦਾ ਮੇਨ ਸਿੱਖਾਂ ਦੀ ਜਿਹੜੀ ਮੰਗ ਲੈ ਕੇ, ਇੱਕ ਤਾਂ ਆਜ਼ਾਦੀ ਦੀ ਮੰਗ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਚੱਲ ਰਿਹਾ ਕਿ ਸਾਨੂੰ ਵੀ ਪਾਕਿਸਤਾਨ ਵਾਂਗੂ ਤੇ ਭਾਰਤ ਵਾਂਗੂ ਆਜ਼ਾਦੀ ਚਾਹੀਦੀ ਹੈ। ਤੇ ਇਸੇ ਤਰੀਕੇ ਨਾਲ ਜਿਹੜੀ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਬੇਅਦਬੀ ਦੀ ਕਾਨੂੰਨ ਬਣਾਉਣ ਦੀ ਮੰਗ ਹੈ, ਉਹ ਭਾਈ ਗੁਰਜੀਤ ਸਿੰਘ ਜੀ ਕਰ ਰਹੇ ਆ ਔਰ ਮੇਰਾ ਸਿਰ ਝੁਕਦਾ ਹੈ ਉਹਨਾਂ ਦੇ ਸੰਘਰਸ਼ ਅਗਾੜੀ। ਆਸ ਕਰਦਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਹਨਾਂ ਦੇ ਸੰਘਰਸ਼ ਨੂੰ ਬੂਰ ਪਾਉਣਗੇ, ਚੜ੍ਹਦੀ ਕਲਾ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਗੁਰਜੀਤ ਸਿੰਘ ਖਾਲਸਾ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਧਰਮ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਦੀ ਮੰਗ ਦੇ ਕਾਨੂੰਨ ਨੂੰ ਲੈ ਕੇ 14 ਮਹੀਨੇ ਤੋਂ ਟਾਵਰ ਤੇ ਬੈਠੇ ਨੇ, ਉਹਨਾਂ ਦੇ ਸਮਰਥਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਦੀ ਪਾਰਟੀ ਵੱਲੋਂ ਸਰਦਾਰ ਹਰਪਾਲ ਸਿੰਘ ਬਲੇਰ, ਸਰਦਾਰ ਹਰਭਜਨ ਸਿੰਘ ਕਸ਼ਮੀਰੀ ਅਤੇ ਹੋਰ ਸਹਿਯੋਗੀ ਲੀਡਰ ਸਾਹਿਬਾਨ ਪਹੁੰਚੇ ਨੇ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇੱਥੇ ਜੋ ਸੇਵਾਦਾਰਾਂ ਵੱਲੋਂ ਆਪਣੀ ਨਾਰਾਜ਼ਗੀ ਸੀ, ਉਹ ਵੀ ਬਲੇਰ ਸਾਹਿਬ ਤੱਕ, ਮਾਨ ਸਾਹਿਬ ਤੱਕ ਪਹੁੰਚਾਈ ਗਈ ਹੈ। ਉਹਨਾਂ ਨੇ ਖਿੜੇ ਮੱਥੇ ਇਹ ਉਲਾਂਭੇ ਪ੍ਰਵਾਨ ਵੀ ਕੀਤੇ। ਇਹ ਵੀ ਅਸੀਂ ਚਲੋ ਇੱਕ ਚੰਗਾ ਜਿਹੜਾ ਉਹਨਾਂ ਦੀ ਫਰਾਖ ਦਿਲੀ ਮੰਨਦੇ ਹਾਂ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਸਾਨੂੰ ਆਉਣ ਵਿੱਚ ਥੋੜ੍ਹੀ ਦੇਰੀ ਹੋਈ, ਪਰ ਹੁਣ ਉਮੀਦ ਕਰਦੇ ਹਾਂ ਕਿ ਇਹ ਤੋਂ ਬਾਅਦ ਇਹ ਵੀ ਪਾਰਟੀ ਵੀ ਪੂਰੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸਮੂਹ ਅਹੁਦੇਦਾਰ ਡਟ ਕੇ ਭਾਈ ਗੁਰਜੀਤ ਸਿੰਘ ਖਾਲਸਾ ਦਾ ਸਾਥ ਦੇਣਗੇ ਅਤੇ 1 ਜਨਵਰੀ ਤੋਂ ਜਿਹੜੀ ਪੈਦਲ ਯਾਤਰਾ ਦਰਬਾਰ ਸਾਹਿਬ ਨੂੰ ਜਾਣ ਲਈ ਆਰੰਭ ਹੋਣੀ ਹੈ, ਉਸ ਯਾਤਰਾ ਦੇ ਦੌਰਾਨ ਪੂਰੀ ਪਾਰਟੀ, ਕਿਉਂਕਿ ਇਹ ਕਈ ਜ਼ਿਲ੍ਹਿਆਂ ਵਿੱਚੋਂ ਗੁਜ਼ਰਨੀ ਹੈ, ਹਰ ਇੱਕ ਜ਼ਿਲ੍ਹੇ ਵਿੱਚ ਜ਼ਿਲ੍ਹਾ ਜਥੇਬੰਦੀ ਜਾਂ ਸੰਗਤਾਂ ਨੂੰ ਜਾਗਰੂਕ ਕਰਕੇ ਇਸ ਯਾਤਰਾ ਦੇ ਨਾਲ ਜੋੜਨ ਦੀ ਸੇਵਾ ਪੂਰੀ ਪਾਰਟੀ ਤਨਦੇਹੀ ਨਾਲ ਨਿਭਾਵੇਗੀ। ਇਹੀ ਆਸ ਅਸੀਂ ਇਹਨਾਂ ਤੋਂ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।